ਧਿਆਨ ਵਿੱਚ ਆਇਆ ਕਿ ਉਹ ਇਸ ਤਰ੍ਹਾਂ ਦੇ ਲੋਕ ਨੇ ਜਿਹੜੇ ਤਕਰੀਬਨ 40-40 ਸਾਲ ਤੋਂ ਇਹ ਕਰਜ਼ਾ ਮੋੜ ਨਹੀਂ ਸਕੇ, ਡਿਫਾਲਟਰ ਹੋ ਗਏ ਸੀ। ਉਹਦਾ ਕਾਰਨ ਇਹ ਨਹੀਂ ਹੈ ਕਿ ਉਹਨਾਂ ਕੋਲ ਹੈਗੇ ਆ ਜਾਂ ਜਾਣਬੁੱਝ ਕੇ ਨਹੀਂ ਦੇ ਰਹੇ, ਪਰ ਉਹਨਾਂ ਦੀਆਂ ਮਜਬੂਰੀਆਂ, ਤੰਗੀਆਂ ਇੰਨੀਆਂ ਜ਼ਿਆਦਾ ਸੀ ਕਿ ਉਹ ਮੋੜਨ ਦੇ ਕਾਬਲ ਨਹੀਂ ਸੀ। ਸੋ ਇਹ ਸਾਰੀਆਂ ਗੱਲਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਔਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਅਸੀਂ ਫੈਸਲਾ ਲਿਆ ਸੀ ਪੰਜਾਬ ਸਰਕਾਰ ਨੇ ਵੀ ਅਸੀਂ ਜਿੰਨੇ ਵੀ 2020 ਤੱਕ ਜਿਹੜੇ ਸਾਡੇ ਭੈਣ ਭਰਾ ਡਿਫਾਲਟਰ ਹੋ ਚੁੱਕੇ, ਜਾਂ ਡਿਫਾਲਟਰ ਨਹੀਂ ਕਹਿਣਾ ਚਾਹੀਦਾ, ਜਿਹੜੇ ਲੋਨ ਨਹੀਂ ਦੇ ਵਾਪਸ ਕਰ ਸਕੇ, ਉਹਨਾਂ ਨੂੰ ਅਸੀਂ ਕਰਜ਼ਾ ਮਾਫ ਕਰਾਂਗੇ। ਔਰ ਤਕਰੀਬਨ ਅਸੀਂ 68 ਕਰੋੜ ਦਾ ਜਿਹੜਾ ਇਹ ਲੋਨ ਹੈ ਪੂਰੇ ਪੰਜਾਬ ਦੇ ਵਿੱਚ ਆਪਣੇ ਭੈਣਾਂ ਭਰਾਵਾਂ ਦਾ ਟੋਟਲੀ ਤੌਰ ਤੇ ਮਾਫ ਕਰ ਦਿੱਤਾ। ਹੁਣ ਉਹਨਾਂ ਨੂੰ ਨਾ ਕੋਈ ਵਿਆਜ ਤੇ ਨਾ ਹੀ ਪ੍ਰਿੰਸੀਪਲ ਦੇਣ ਦੀ ਲੋੜ ਪਊਗੀ ਔਰ ਸਾਡੇ ਤਕਰੀਬਨ 5000 ਦੇ ਕਰੀਬ ਜਿਹੜੇ ਲਾਭਪਾਤਰੀ ਉਹਨਾਂ ਨੂੰ ਫਾਇਦਾ ਹੋਇਆ। ਪੰਜਾਬ ਦੇ ਵਿੱਚ ਜਿਹੜੀ ਐਸਸੀ ਕਾਰਪੋਰੇਸ਼ਨ ਹੈ, ਮੇਰੇ ਡਿਪਾਰਟਮੈਂਟ ਦਾ ਇੱਕ ਹਿੱਸਾ, ਉਹਦੇ ਤੋਂ ਅਸੀਂ ਐਸਸੀ ਭਾਈਚਾਰੇ ਨਾਲ ਸੰਬੰਧਿਤ ਤੇ ਹੈਂਡੀਕੈਪ ਜਿਹੜੇ ਸਾਡੇ ਭੈਣ ਭਰਾ ਹੁੰਦੇ ਆ ਉਹਨਾਂ ਨੂੰ ਲੋਨ ਦਿੰਦੇ ਆ ਤਾਂ ਕਿ ਉਹ ਕੋਈ ਆਪਦਾ ਕੰਮ ਸ਼ੁਰੂ ਕਰ ਸਕਣ। ਉਹਨਾਂ ਨੂੰ ਸਸਤੇ ਦਰਾਂ ਦੇ ਉੱਪਰ ਲੋਨ ਦਿੰਦੇ ਆ ਅਸੀਂ। ਤੇ ਉਹ ਜਦੋਂ ਧਿਆਨ ਵਿੱਚ ਆਇਆ ਕਿ ਉਹ ਇਸ ਤਰ੍ਹਾਂ ਦੇ ਲੋਕ ਨੇ ਜਿਹੜੇ ਤਕਰੀਬਨ 40-40 ਸਾਲ ਤੋਂ ਇਹ ਕਰਜ਼ਾ ਮੋੜ ਨਹੀਂ ਸਕੇ, ਡਿਫਾਲਟਰ ਹੋ ਗਏ ਸੀ। ਉਹਦਾ ਕਾਰਨ ਇਹ ਨਹੀਂ ਹੈ ਕਿ ਉਹਨਾਂ ਕੋਲ ਹੈਗੇ ਆ ਜਾਂ ਜਾਣਬੁੱਝ ਕੇ ਨਹੀਂ ਦੇ ਰਹੇ, ਪਰ ਉਹਨਾਂ ਦੀਆਂ ਮਜਬੂਰੀਆਂ, ਤੰਗੀਆਂ ਇੰਨੀਆਂ ਜ਼ਿਆਦਾ ਸੀ ਕਿ ਉਹ ਮੋੜਨ ਦੇ ਕਾਬਲ ਨਹੀਂ ਸੀ। ਸੋ ਇਹ ਸਾਰੀਆਂ ਗੱਲਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਔਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਅਸੀਂ ਫੈਸਲਾ ਲਿਆ ਸੀ ਪੰਜਾਬ ਸਰਕਾਰ ਨੇ ਵੀ ਅਸੀਂ ਜਿੰਨੇ ਵੀ 2020 ਤੱਕ ਜਿਹੜੇ ਸਾਡੇ ਭੈਣ ਭਰਾ ਡਿਫਾਲਟਰ ਹੋ ਚੁੱਕੇ, ਜਾਂ ਡਿਫਾਲਟਰ ਨਹੀਂ ਕਹਿਣਾ ਚਾਹੀਦਾ, ਜਿਹੜੇ ਲੋਨ ਨਹੀਂ ਦੇ ਵਾਪਸ ਕਰ ਸਕੇ, ਉਹਨਾਂ ਨੂੰ ਅਸੀਂ ਕਰਜ਼ਾ ਮਾਫ ਕਰਾਂਗੇ। ਔਰ ਤਕਰੀਬਨ ਅਸੀਂ 68 ਕਰੋੜ ਦਾ ਜਿਹੜਾ ਇਹ ਲੋਨ ਹੈ ਪੂਰੇ ਪੰਜਾਬ ਦੇ ਵਿੱਚ ਆਪਣੇ ਭੈਣਾਂ ਭਰਾਵਾਂ ਦਾ ਟੋਟਲੀ ਤੌਰ ਤੇ ਮਾਫ ਕਰ ਦਿੱਤਾ। ਹੁਣ ਉਹਨਾਂ ਨੂੰ ਨਾ ਕੋਈ ਵਿਆਜ ਤੇ ਨਾ ਹੀ ਪ੍ਰਿੰਸੀਪਲ ਦੇਣ ਦੀ ਲੋੜ ਪਊਗੀ ਔਰ ਸਾਡੇ ਤਕਰੀਬਨ 5000 ਦੇ ਕਰੀਬ ਜਿਹੜੇ ਲਾਭਪਾਤਰੀ ਉਹਨਾਂ ਨੂੰ ਫਾਇਦਾ ਹੋਇਆ।
ਕੋਈ ਹੋਰ ਵੀ ਪਾਲਿਸੀ ਰੱਖੀ ਹੈਗੀ ਹੈ ਵੀ ਜਿਹੜੇ ਕਿ ਆਮ ਜਿਹੜਾ ਇਸ ਵਕਤ ਜਿਹੜਾ ਹੈਗਾ ਆਪਦਾ ਕਾਰੋਬਾਰ ਸ਼ੁਰੂ ਕਰ ਸਕਣ ਇਸ ਤਰ੍ਹਾਂ ਦਾ ਲੋਨ ਲੈ ਕੇ?
ਬਿਲਕੁਲ ਜੀ, ਅਸੀਂ ਐਸਸੀ ਕਾਰਪੋਰੇਸ਼ਨ ਨੂੰ ਹੋਰ ਮਜ਼ਬੂਤ ਕਰਾਂਗੇ ਔਰ ਜਿਵੇਂ ਕਿ ਵਿਭਾਗ ਕੰਮ ਕਰ ਰਿਹਾ, ਅਸੀਂ ਇਹ ਚਾਹੁੰਦੇ ਹਾਂ ਕਿ ਜਿਹੜੇ ਉਹਨਾਂ ਨੂੰ ਕੰਮ ਕਰਨ ਦੀ ਸਮਰੱਥਾ ਹੈ ਸਾਡੇ ਐਸਸੀ ਭਾਈਚਾਰੇ ਨੂੰ ਥੋੜ੍ਹੀ ਵਧਾਈ ਜਾਵੇ, ਥੋੜ੍ਹੀ ਉੱਥੋਂ ਤੱਕ ਹੀ ਨਾ ਸੀਮਤ ਰੱਖੇ ਕਿ ਅਸੀਂ ਮੱਝਾਂ ਗਾਵਾਂ 'ਤੇ ਹੀ ਲੋਨ ਦੇਣਾ। ਕੋਈ ਉਹ ਚੰਗੇ ਕੰਮ, ਪੜ੍ਹੇ ਲਿਖੇ ਬੱਚੇ ਵੀ ਅਗਰ ਆਉਂਦੇ ਆ ਤਾਂ ਅਸੀਂ ਉਹਦਾ ਥੋੜ੍ਹਾ ਜਿਹਾ ਅਮੈਂਡਮੈਂਟ ਕਰਕੇ ਉਹ ਲੋਨ ਦੇਣ ਦਾ ਸ਼ਰਤਾਂ ਨੂੰ ਵੀ ਥੋੜ੍ਹਾ ਕਰਾਂਗੇ, ਸੌਖੀਆਂ ਕਰਾਂਗੇ ਤਾਂ ਕਿ ਉਹ ਆਪਦੇ ਦਮ 'ਤੇ ਖੜ੍ਹੇ ਹੋ ਸਕਣ।
ਆਮ ਦੇਖਣ ਵਿੱਚ ਆਇਆ ਹੈ ਕਿ ਬੈਂਕ ਜਿਹੜੇ ਪੈਸੇ ਹੈਗੇ ਆਪਣੇ ਕੋਲ ਬੈਂਕ ਜਾ ਕੇ ਖੱਜਲ ਖੁਆਰੀ ਦਾ ਸਾਹਮਣਾ ਕਰਨਾ ਪੈਂਦਾ ਹੈਗਾ, ਕੋਈ ਇਸ ਤਰ੍ਹਾਂ ਦੀ ਕੋਈ ਰਿਆਇਤ ਵੀ ਹੈ ਜਿਹੜੇ ਬੈਂਕਾਂ ਦੇ ਵਿੱਚ?
ਬਿਲਕੁਲ ਜੀ, ਜਿੰਨਾ ਮਤਲਬ ਕਰਜ਼ਾ ਤਾਂ ਚਲੋ ਦਿੰਦੇ ਆ, ਪਰ ਬੈਂਕਾਂ ਵੱਲੋਂ ਵੀ ਖੱਜਲ ਖੁਆਰੀ, ਇਹ ਤੁਹਾਡੀ ਗੱਲ ਸਹੀ ਹੈ। ਔਰ ਉਹਦੇ ਵਿੱਚ ਮੈਂ ਵੀ ਇਹ ਥੱਲੇ ਅਫਸਰ ਸਾਹਿਬਾਨਾਂ ਨੂੰ ਕਹਿ ਲਓ ਕਿ ਇੱਕ ਗੱਲ ਤੋਰੀ ਸੀ ਕਿ ਆਪਾਂ ਇਹਨਾਂ ਨੂੰ ਸ਼ਰਤਾਂ ਨੂੰ ਥੋੜ੍ਹਾ ਜਿਹਾ ਸਰਲ ਕਰੀਏ। ਸੋ ਅਸੀਂ ਕੰਮ ਕਰ ਰਹੇ ਹਾਂ ਔਰ ਬਹੁਤ ਜਲਦ ਇਹ ਲੈ ਕੇ ਆਵਾਂਗੇ।